ਮੁੱਖ ਮੰਤਰੀ ਪਦ ਤੋਂ ਭਗਵੰਤ ਸਿੰਘ ਮਾਨ ਦੀ ਕਦੇ ਵੀ ਲਾਂਭੇ ਕੀਤਾ ਜਾ ਸਕਦਾ। ਚਰਚਾਵਾਂ ਚੱਲਦੀਆਂ ਹੀ ਰਹੀਆਂ ਕਿ ਮਾਨ ਸਾਹਿਬ ਨੂੰ ਹਾਈ ਕਮਾਨ ਹੈ ਜਿਹੜੀ ਉਹ ਲਾਹੁਣਾ ਚਾਹੁੰਦੀ ਹੈ। ਮਾਨ ਸਾਹਿਬ ਨੂੰ ਲਾਹੁਣਾ ਕਿਉਂ ਚਾਹੁੰਦੀ ਹੈ, ਐ ਸਮਝ ਨਹੀਂ ਆਉਂਦਾ, ਕਿਉਂਕਿ ਮਾਨ ਸਾਹਿਬ ਤਾਂ ਹਾਈ ਕਮਾਂਡ ਦੀ ਕਿਸੇ ਗੱਲ ਤੋਂ ਨਾ ਹੀ ਨਹੀਂ ਕਰਦੇ।
ਹੂੰ ਹੂੰ
ਰਾਘਵ ਚੱਢਾ ਦੀ ਨਾਲ ਹੀ ਸੀਐਮ ਹਾਊਸ ਦੇ ਇੱਕ ਕੋਠੀ ਸੀਗੀ, ਜਿਹਦੇ ਵਿੱਚ ਬਹਿ ਕੇ ਇਹ ਚਰਚਾਵਾਂ ਪੂਰੀਆਂ ਸੀਗੀਆਂ ਕਿ ਉੱਥੇ ਬਹਿ ਕੇ ਪਹਿਲਾ ਫਾਈਲ ਅਫਸਰ ਉਧਰ ਲੈ ਕੇ ਜਾਂਦੇ ਸੀਗੇ, ਫਿਰ ਉਧਰੋਂ ਯੈਸ ਹੁੰਦੀ ਸੀ ਤਾਂ ਮਾਨ ਸਾਹਿਬ ਕੋਲੇ ਜਾਂਦੀ ਸੀ। ਤੇ ਉਸ ਲਈ ਮਾਨ ਸਾਹਿਬ ਦਾ ਭਵਿੱਖ ਜਿਹੜਾ ਇਹ ਚੋਣ ਤੈਅ ਕਰੂਗੀ। ਜੇਕਰ ਇਹ ਹਾਰ ਜਾਂਦੇ ਆ ਤਾਂ ਫਿਰ ਬਲੀ ਦਾ ਉਹਨਾਂ ਨੇ ਤਾਂ ਕਹਿਣਾ ਵੀ ਸਾਨੂੰ ਤਾਂ ਪੰਜਾਬ 'ਚ ਇੱਕ ਸੀਟ ਦਿਓ, ਰਾਜ ਸਭਾ ਦੀ ਸੀਟ ਲੈਣੀ ਹੈ, ਇੱਕ ਸੀਟ ਖਾਲੀ ਕਰਨੀ ਹੈ।
ਹੂੰ ਹੂੰ
ਉਦਘਾਟਨ ਕੇਜਰੀਵਾਲ ਦਾ ਕਰਨਾ ਕਿਹੜੇ ਪੱਖੋਂ ਬਣਦਾ, ਜਿਹੜਾ ਇੱਕ ਕਿਸੇ ਵੀ ਸੰਵਿਧਾਨਕ ਅਹੁਦੇ ਤੇ ਪਾਰਟੀ ਦਾ ਸੁਪਰੀਮੋ ਹੋਣਾ ਅਲੱਗ ਗੱਲ ਹੈ, ਦੂਸਰੀਆਂ ਪਾਰਟੀ ਮਜ਼ਦੂਰਾਂ ਦੇ ਜਥੇਬੰਦੀਆਂ ਨੇ ਜਿੰਨੇ ਵੀ ਸੰਘਰਸ਼ ਕੀਤੇ ਸਭ ਤੋਂ ਜ਼ਿਆਦਾ ਲਾਠੀਚਾਰਜ, ਤਕੜਾ ਲਾਠੀਚਾਰਜ ਉਹਨਾਂ ਤੇ ਹੋਇਆ ਤੇ ਉਹਨਾਂ ਨੂੰ ਮੀਟਿੰਗਾਂ ਦੇ ਦੇ ਕੇ ਅੱਜ ਤੱਕ ਕਦੇ ਮਜ਼ਦੂਰ ਜਥੇਬੰਦੀਆਂ ਨਾਲ ਮੀਟਿੰਗ ਨਹੀਂ ਕੀਤੀ।
ਹੂੰ ਹੂੰ ਉਹਨਾਂ ਤੇ ਹੋਇਆ।
ਕੇਜਰੀਵਾਲ ਦੇ ਨਾਲ ਜੇਕਰ ਪੰਜਾਬ ਹੁੰਦਾ ਤਾਂ ਉਹਨਾਂ ਨੇ ਬੋਰਡ ਬੜੇ ਲਿਖੇ ਸੀਗੇ 2017 ਚ, ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਤੇ ਉੱਥੋਂ ਸਿਰਫ 17 ਸੀਟਾਂ ਹੀ ਆਈਆਂ ਸੀ।
ਹੂੰ ਹੂੰ
ਤੁਸੀਂ ਵੰਡ ਰਹੇ ਹੋ, ਤੁਹਾਡਾ ਉਮੀਦਵਾਰ ਵੰਡ ਰਿਹਾ ਹੈ, ਉਹ ਕਿੰਨਾ ਦਾ ਪੈਸਾ, ਕੀ ਉਹ ਵੀ ਸਾਡਾ ਹੀ ਖੂਨ ਚੂਸਿਆ ਹੋਇਆ?
ਹੂੰ ਸਤਿ ਸ਼੍ਰੀ ਅਕਾਲ ਜੀ, ਸਫਰ ਟੈਲੀਵਿਜ਼ਨ ਨਾਲ ਜੁੜਨ ਵਾਲੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ, ਤੁਹਾਡਾ ਦੋਸਤ ਪਰਮਜੀਤ। ਅੱਜ ਆਪਾਂ ਗੱਲ ਕਰਾਂਗੇ ਭਗਵੰਤ ਮਾਨ ਦੇ ਫਿਊਚਰ ਬਾਰੇ, ਕਿਉਂਕਿ ਲੁਧਿਆਣਾ ਵਿਖੇ ਉਪ ਚੋਣ ਹੋ ਰਹੀ ਹੈ। ਕੀ ਇਹ ਉਪ ਚੋਣ ਜਿੱਤਣ ਤੋਂ ਬਾਅਦ ਸੀਐਮ ਸਾਹਿਬ ਦਾ ਫਿਊਚਰ ਕਿਸ ਤਰ੍ਹਾਂ ਦਾ ਹੋਵੇਗਾ, ਜਾਂ ਜੇ ਇਹ ਉਪ ਚੋਣ ਆਮ ਆਦਮੀ ਪਾਰਟੀ ਦੇ ਹਿੱਸੇ ਨਹੀਂ ਆਉਂਦੀ ਤਾਂ ਫਿਰ ਕੀ ਹੋਵੇਗਾ? ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜਗਮੀਤ ਨੀਟਾ ਜੀ ਮੌਜੂਦ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਬਾਈ ਸੀਐਮ ਸਾਹਿਬ ਦੇ ਫਿਊਚਰ ਨੂੰ, ਜੇ ਲੁਧਿਆਣਾ ਵਾਲੀ ਉਪ ਚੋਣ ਜਿੱਤਦੇ ਆ ਜਾਂ ਹਾਰਦੇ ਆ, ਕੀ ਫਿਊਚਰ ਹੋਵੇਗਾ?
ਪਰਮਜੀਤ ਜੀ, ਮਾਨ ਸਾਹਿਬ ਦਾ ਫਿਊਚਰ ਤਾਂ ਪਹਿਲਾਂ ਹੀ ਹਨੇਰੇ 'ਚ ਹੀ ਹੈ। ਜੇਕਰ ਆਪਾਂ ਗੱਲ ਕਰੀਏ ਪਾਰਟੀ ਦੇ ਤੌਰ ਤੇ, ਹਜੇ 2027 ਆਉਣੀ ਹੈ, ਪੰਜਾਬ ਦੇ ਲੋਕਾਂ ਨੇ ਕੀ ਡਿਸਾਈਡ ਕਰਨਾ, ਆਪਾਂ ਉਸ ਦੀ ਗੱਲ ਨਹੀਂ ਕਰਦੇ।
ਹੂੰ ਜੀ।
ਪਹਿਲਾਂ ਵੀ ਚਰਚਾਵਾਂ ਚੱਲਦੀਆਂ ਹੀ ਰਹੀਆਂ ਕਿ ਮਾਨ ਸਾਹਿਬ ਨੂੰ ਹਾਈ ਕਮਾਨ ਹੈ ਜਿਹੜੀ ਉਹ ਲਾਹੁਣਾ ਚਾਹੁੰਦੀ ਹੈ। ਮਾਨ ਸਾਹਿਬ ਨੂੰ ਲਾਹੁਣਾ ਕਿਉਂ ਚਾਹੁੰਦੀ ਹੈ, ਐ ਸਮਝ ਨਹੀਂ ਆਉਂਦਾ, ਕਿਉਂਕਿ ਮਾਨ ਸਾਹਿਬ ਤਾਂ ਹਾਈ ਕਮਾਂਡ ਦੀ ਕਿਸੇ ਗੱਲ ਤੋਂ ਨਾ ਹੀ ਨਹੀਂ ਕਰਦੇ।
ਹੂੰ ਜੀ।
ਜੇਕਰ ਪੰਜਾਬ 'ਚ ਪੰਜਾਬੀ ਬੋਲੀ ਦੀ ਗੱਲ ਕਰਨੀ ਹੈ ਤਾਂ ਉਹ ਮਾਨ ਸਾਹਿਬ ਹਿੰਦੀ 'ਚ ਪੰਜਾਬ 'ਚ ਨੀਂਹ ਪੱਥਰ ਰੱਖੀ ਜਾਂਦੇ ਆ।
ਹੂੰ ਹੂੰ
ਤੇ ਮਾਨ ਸਾਹਿਬ ਨੇ ਤਾਂ ਇੱਥੋਂ ਤੱਕ ਇਹ ਕਰਤਾ ਕਿ ਉਹਨਾਂ ਦੇ ਲਈ ਜਿਹੜੇ ਪੰਚਾਇਤਾਂ ਤੋਂ ਫੀਡਬੈਕ ਮੰਗੀ ਗਈ ਹੈ, ਉਹਦੇ ਵੀ ਪਰਫਾਰਮੇ ਹਿੰਦੀ 'ਚ ਭੇਜੇ ਪੰਚਾਇਤਾਂ ਨੂੰ, ਪੰਜਾਬ ਦੀਆਂ ਪੰਚਾਇਤਾਂ ਨੂੰ, ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਆਪਾਂ ਇਹ ਕਹੀਏ ਵੀ ਆਪਾਂ ਨੂੰ ਸਭ ਤੋਂ ਮੁਸ਼ਕਲ ਕੀ ਹੈ ਵੀ ਹਿੰਦੀ ਬੋਲਣ, ਹਾਂ ਹਿੰਦੀ ਬੋਲਣ ਚ ਆਉਂਦੀ ਹੈ ਤੇ ਸਾਨੂੰ ਉਹਨਾਂ ਨੂੰ ਸਮਝ ਆਊ ਕਿ ਨਹੀਂ ਆਊ।
ਹੂੰ ਜੀ। ਹੂੰ ਜਿਹੜੇ ਠੇਠ ਪੰਜਾਬੀ ਵਾਲੇ ਆ। ਹੂੰ
ਫੇਰ ਗੱਲ ਕਰੀਏ, ਅੱਜ ਤੋਂ ਪਹਿਲਾਂ ਬੜੀਆਂ ਚਰਚਾਵਾਂ ਚੱਲਦੀਆਂ ਰਹੀਆਂ ਵੀ ਬਾਈ ਮੁੱਖ ਮੰਤਰੀ ਪਦ ਤੋਂ ਭਗਵੰਤ ਸਿੰਘ ਮਾਨ ਦੀ ਕਦੇ ਵੀ ਲਾਂਭੇ ਕੀਤਾ ਜਾ ਸਕਦਾ ਤੇ ਕੁਲਤਾਰ ਸਿੰਘ ਸੰਧਵਾਂ ਨੂੰ ਬਣਾਇਆ ਜਾ ਸਕਦਾ, ਤੇ ਇਹ ਵੀ ਚਰਚਾਵਾਂ ਛਿੜ ਗਈਆਂ ਸੀਗੀਆਂ ਕਿ ਸਿਕਿਉਰਿਟੀ ਵੀ ਪਹੁੰਚ ਗਈ, ਸੰਧਵਾਂ ਸਾਹਿਬ ਬਾਬਾ ਫਰੀਦ ਵੀ ਮੱਥਾ ਟੇਕ ਆਏ ਸੀਗੇ।
ਜੀ ਜੀ
ਇਹ ਸਾਰਾ ਕੁਝ ਹੋਇਆ। ਫਿਰ ਮਾਨ ਸਾਹਿਬ ਇੱਕਦਮ ਦਾਖਲ ਹੁੰਦੇ ਆ ਹਸਪਤਾਲ। ਹਸਪਤਾਲ ਦਾਖਲ ਹੁੰਦੇ ਆ ਤਾਂ ਫਿਰ ਉਹ ਸਾਰੀਆਂ ਚਰਚਾਵਾਂ ਫਿਰ ਠੰਡੀਆਂ ਪੈ ਜਾਂਦੀਆਂ। ਉਹਨਾਂ ਦਾ ਪਤਾ ਲੈਣ ਲਈ ਦਿੱਲੀ ਤੋਂ ਆਉਂਦੀ ਆ ਟੀਮ, ਫਿਰ ਮਾਨ ਸਾਹਿਬ ਠੀਕ ਹੋ ਕੇ ਆ ਜਾਂਦੇ ਆ। ਇਹ ਸਾਰਾ ਕੁਝ ਹੋਇਆ। ਉਸ ਤੋਂ ਬਾਅਦ ਹਮੇਸ਼ਾ ਇਹ ਵੀ ਚੱਲਦਾ ਰਿਹਾ ਕਿ ਮਾਨ ਸਾਹਿਬ ਦਾ ਜਦੋਂ ਸਰਕਾਰ ਬਣੀ ਹੈ, ਕਿ ਸਰਕਾਰ ਬਣੀ ਬਣੀ ਤੋਂ ਸਾਲ ਡੇਢ ਸਾਲ ਤੱਕ ਇਹ ਚਰਚਾਵਾਂ ਚੱਲਦੀਆਂ ਰਹੀਆਂ ਕਿ ਸਾਰਾ ਕੁਝ ਤਾਂ ਰਾਘਵ ਚੱਢਾ ਹੀ ਵੇਖ ਰਿਹਾ। ਰਾਘਵ ਚੱਢਾ ਦੀ ਨਾਲ ਹੀ ਸੀਐਮ ਹਾਊਸ ਦੇ ਇੱਕ ਕੋਠੀ ਸੀਗੀ ਜਿਹਦੇ ਵਿੱਚ ਬਹਿ ਕੇ ਇਹ ਚਰਚਾਵਾਂ ਪੂਰੀਆਂ ਸੀਗੀਆਂ ਕਿ ਉੱਥੇ ਬਹਿ ਕੇ ਪਹਿਲਾਂ ਫਾਈਲ ਅਫਸਰ ਉਧਰ ਲੈ ਕੇ ਜਾਂਦੇ ਸੀਗੇ, ਫਿਰ ਉਧਰੋਂ ਯੈਸ ਹੁੰਦੀ ਸੀ ਤਾਂ ਮਾਨ ਸਾਹਿਬ ਕੋਲੇ ਜਾਂਦੀ ਸੀ ਤੇ ਉਹ ਸਾਈਨ ਕਰਦੇ ਸੀ।
ਮਤਲਬ ਜਿਹੜੀ ਫਾਈਲ ਸੀਐਮ ਸਾਹਿਬ ਨੂੰ ਭੇਜੀ ਜਾਂਦੀ ਸੀ ਵੀ ਆਹ ਤੁਹਾਡੇ ਲਈ ਆ, ਤੁਸੀਂ ਇਹਦੇ ਤੇ ਗੌਰ ਫਰਮਾਓ, ਉਹ ਗੌਰ ਰਾਘਵ ਚੱਢਾ ਫਰਮਾਉਂਦੇ ਸੀ।
ਹੂੰ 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 ਦੇਖੋ, ਜਿਹੜਾ ਵੀ ਮੁੱਖ ਮੰਤਰੀ ਹੈ ਜਾਂ ਕੋਈ ਮੰਤਰੀ ਹੈ, ਇਹ ਸਹੁੰ ਚੱਕਦਾ ਕਿ ਮੈਂ ਜਿਹੜੀਆਂ ਮੇਰੇ ਅਧੀਨ ਫਾਈਲਾਂ ਆਉਣਗੀਆਂ ਉਹ ਮੈਂ ਸੰਵਿਧਾਨਕ ਏਰੀਏ 'ਚ ਮੈਂ ਉਹਨਾਂ ਨੂੰ ਕਿਸੇ ਵੀ ਗੋਪਨੀयਤਾ ਉਹਨਾਂ ਦੀ ਰੱਖੂੰਗਾ, ਵੀ ਉਹਨਾਂ ਦੀ ਕਦੇ ਵੀ ਉਹ ਨਹੀਂ ਕਰੂੰਗਾ, ਮੇਰੇ ਤੱਕ ਹੀ ਰਹਿ ਜਾਣਗੀਆਂ, ਅਗਾਂਹ ਨੂੰ ਮੈਂ ਕਿਸੇ ਨੂੰ ਦੱਸੂਗਾ ਨਹੀਂ।
ਹੂੰ ਹੂੰ ਹੂੰ
ਤੇ ਵੇਖੋ ਫਿਰ ਸਭ ਤੋਂ ਵੱਡੀ ਉਲੰਘਣਾ ਕੀ ਹੋਈ ਕਿ ਇੱਕ ਰਾਘਵ ਚੱਢੇ ਕੋਲੇ, ਇੱਕ ਗੈਰ ਸੰਵਿਧਾਨਿਕ ਬੰਦੇ ਕੋਲੇ, ਪਾਰਟੀ ਦੇ ਬੰਦੇ ਕੋਲੇ ਚਲੀ ਜਾਣੀ। ਰਾਘਵ ਚੱਢਾ ਰਾਜ ਸਭਾ ਦੇ ਮੈਂਬਰ ਤਾਂ ਉਸ ਤੋਂ ਬਾਅਦ ਬਣਦੇ ਆ ਨਾ।
ਹੂੰ
ਫਿਰ ਜਦੋਂ ਰਾਜ ਸਭਾ ਦੇ ਮੈਂਬਰ ਬਣ ਜਾਂਦੇ ਆ, ਫਿਰ ਵੀ ਉਹਨਾਂ ਨੂੰ ਕਿੱਡੀ ਵੱਡੀ ਸਿਕਿਉਰਿਟੀਆਂ ਦਿੱਤੀਆਂ ਗਈਆਂ, ਇਹ ਤਾਂ ਤੁਸੀਂ ਜਾਣਦੇ ਹੋ।
ਹੂੰ
ਮਾਨ ਸਾਹਿਬ ਦਾ ਭਵਿੱਖ ਹੁਣ ਵੀ ਜਿਹੜੀ ਇਹ ਚੋਣ ਹੈ ਇਹ ਬਹੁਤਾ ਜ਼ਿਆਦਾ ਤੈਅ ਕਰੂਗੀ ਜਾਂ ਨਹੀਂ ਕਰੂਗੀ। ਪੱਤਰਕਾਰਾਂ ਨੇ ਸਵਾਲ ਪੁੱਛਿਆ ਸੀਗਾ, ਹੁਣ ਵੀ ਚਰਚਾਵਾਂ ਛਿੜ ਗਈਆਂ ਸੀ ਵੀ ਮਾਨ ਸਾਹਿਬ ਦਾ, ਇਹ ਅਕਸਰ ਹੀ ਚਰਚਾਵਾਂ ਛਿੜਦੀਆਂ ਰਹਿੰਦੀਆਂ ਵੀ ਮਾਨ ਸਾਹਿਬ ਨੂੰ ਕਦੇ ਵੀ ਕੁਰਸੀ ਤੋਂ ਲਾਹਿਆ ਜਾ ਸਕਦਾ।
ਹੂੰ
ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਮਾਨ ਸਾਹਿਬ ਐ ਹੀ ਆਹ ਆਪਦਾ ਟਰਮ ਨਹੀਂ ਪੂਰਾ ਕਰਨਗੇ, ਅਗਲੇ 5 ਸਾਲ ਤੱਕ ਵੀ ਮੁੱਖ ਮੰਤਰੀ ਰਹਿਣਗੇ। ਪਰ ਜੇਕਰ ਮਾਨ ਸਾਹਿਬ ਦਿੱਲੀ ਦੀ ਹਾਂ ਹਜ਼ੂਰੀ ਕਰੀ ਜਾਂਦੇ ਆ, ਜਿਵੇਂ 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 ਦਿੱਲੀ ਕਹਿੰਦੀ ਹੈ, ਜਿਵੇਂ ਜਿਵੇਂ ਦਿੱਲੀ ਕਹਿੰਦੀ ਹੈ ਵੀ ਸਾਨੂੰ ਪੰਜਾਬ ਦਾ ਹੈਲੀਕਾਪਟਰ ਦੇ ਦਿਓ, ਉਹ ਦੇ ਹੀ ਜਾਂਦੇ ਆ।
ਹੂੰ ਹੂੰ
ਜੇ ਦਿੱਲੀ ਕਹਿੰਦੀ ਹੈ ਵੀ ਅਸੀਂ ਪਹਿਲਾਂ ਫਾਈਲਾਂ ਵੇਖਾਂਗੇ, ਉਹ ਵਿਖਾਈ ਜਾਂਦੇ ਆ।
ਹੂੰ ਇੱਧਰਲੇ ਉਦਘਾਟਨ ਤੱਕ ਦਿੱਲੀ ਵਾਲੇ ਬੰਦੇ ਆ ਕੇ ਕਰਦੇ ਨੇ।
ਹਾਂ, ਉਦਘਾਟਨ ਕੇਜਰੀਵਾਲ ਦਾ ਕਰਨਾ ਕਿਹੜੇ ਪੱਖੋਂ ਬਣਦਾ, ਜਿਹੜਾ ਇੱਕ ਕਿਸੇ ਵੀ ਸੰਵਿਧਾਨਕ ਅਹੁਦੇ ਤੇ ਪਾਰਟੀ ਦਾ ਸੁਪਰੀਮੋ ਹੋਣਾ ਅਲੱਗ ਗੱਲ ਹੈ।
ਹੂੰ
ਦੂਸਰੀਆਂ ਪਾਰਟੀਆਂ ਦੇ ਵੀ ਪੰਜਾਬ 'ਚ ਚਲੋ ਆਪਾਂ ਗੱਲ ਕਰੀਏ ਤਾਂ ਵੀ ਬੀਜੇਪੀ ਦਾ ਤਾਂ ਰਾਜ ਹੀ ਨਹੀਂ ਰਿਹਾ, ਜਿਹੜੀ ਨੈਸ਼ਨਲ ਪਾਰਟੀ ਹੈ, ਕਾਂਗਰਸ ਦਾ ਰਾਜ ਰਿਹਾ।
ਹੂੰ।
ਕਾਂਗਰਸ ਦੇ ਕਿਹੜੇ ਬੰਦੇ ਨੇ ਤੁਸੀਂ ਦੇਖਿਆ ਹੋਣਾ ਨੀਂਹ ਪੱਥਰ ਕਿਤੇ, ਤੁਸੀਂ ਆਪਣੀ ਸੁਰਤ 'ਚ ਦੇਖਿਆ ਹੋਊਗਾ ਵੀ ਕਿਸੇ ਕਾਂਗਰਸ ਦੇ ਕੋਈ ਸਰਕਾਰ 'ਚ ਕੈਪਟਨ ਅਮਰਿੰਦਰ ਸਿੰਘ ਨੇ ਨੀਂਹ ਪੱਥਰ ਰੱਖਿਆ ਹੋਵੇ ਤੇ ਆ ਕੇ ਰਾਹੁਲ ਗਾਂਧੀ ਦਾ ਨਾਂ ਲਿਖਿਆ ਹੋਵੇ ਉੱਥੇ?
ਬਿਲਕੁਲ ਨਹੀਂ ਹੋਇਆ।
ਲਿਖਿਆ ਹੋ ਸਕਦਾ ਹੈ, ਪਰ ਰਾਹੁਲ ਗਾਂਧੀ ਨੇ ਉਦਘਾਟਨ ਨਹੀਂ ਕੀਤਾ ਹੋਣਾ ਜ਼ਿਆਦਾਤਰ ਮਾਮਲਿਆਂ ਦੇ ਵਿੱਚ।
ਹੂੰ।
ਇਹ ਤਾਂ ਇੰਨਾ ਕੁ ਥੱਲੜੇ ਪੱਧਰ ਤੇ ਆ ਗਏ ਕਿ ਕਹਿੰਦੇ ਸੀ ਵੀ
ਇਹਨਾਂ ਦੀ ਤਾਂ ਗੱਲ ਵੀ ਇਹ ਹੁੰਦੀ ਸੀ ਨਾ ਕਿ ਜਿਹੜੇ ਨੀਂਹ ਪੱਥਰਾਂ ਤੇ ਨਾਂ ਹੀ ਮਜ਼ਦੂਰਾਂ ਦਾ ਹੋਣਾ, ਇੱਥੇ ਤਾਂ ਅਸੀਂ ਕਿਹੜਾ ਇੱਟਾਂ ਚੱਕੀਆਂ ਨੇ, ਇਹ ਜਿਹੜੇ ਮਜ਼ਦੂਰਾਂ ਨੇ ਮਿਹਨਤ ਕੀਤੀ ਆ ਉਹਨਾਂ ਦੇ ਨਾਂ ਹੋਣੇ ਚਾਹੀਦੇ ਆ।
ਇਹ ਉਦੋਂ ਸਰਕਾਰ ਬਣਾਉਣ ਤੋਂ ਪਹਿਲਾਂ ਪਹਿਲਾਂ ਮਾਨ ਸਾਹਿਬ ਕਹਿੰਦੇ ਰਹੇ ਆ, ਜਦੋਂ ਸੰਗਰੂਰ ਤੋਂ ਐਮਪੀ ਸੀਗੇ ਉਦੋਂ ਸੰਗਰੂਰ ਲਿਖਾਉਂਦੇ ਵੀ ਰਹੇ ਆ, ਪਰ ਜਦੋਂ ਮੁੱਖ ਮੰਤਰੀ ਬਣ ਗਏ, ਜਦੋਂ ਹੀ ਖਟਕੜ ਕਲਾਂ ਸਹੁੰ ਚੱਕ ਲਈ, ਸ਼ਹੀਦ ਭਗਤ ਸਿੰਘ ਦੇ ਨਾਂ ਦੀ ਸਹੁੰ ਚੱਕ ਲਈ, ਤਾਂ ਉਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਵੀ ਜਿਹੜਾ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਨੂੰ ਦੀ ਫੋਟੋ ਲਾਉਂਦੇ ਆ, ਮਜ਼ਦੂਰਾਂ ਦਾ ਨੇਤਾ ਕੌਣ ਹੈ ਸਭ ਤੋਂ ਵੱਡਾ?
ਹੂੰ। ਹੂੰ।
ਵੈਸੇ ਤਾਂ ਭਾਰਤ ਦੇ ਵਿੱਚ ਤਾਂ ਸਾਰੀ ਭਾਰਤੀਆਂ ਦਾ ਸਭ ਤੋਂ ਵੱਡਾ ਹੱਕ ਦਿਵਾਉਣ ਵਾਲਾ ਨੇਤਾ ਤਾਂ ਬਾਬਾ ਸਾਹਿਬ ਅੰਬੇਦਕਰ ਹੈ।
ਹੂੰ।
ਉਹਨਾਂ ਦੇ ਪਰਿਵਾਰ ਨੂੰ ਹੀ ਜੇਕਰ ਤੁਸੀਂ ਇਹ ਸਮਝਣ ਲੱਗ ਜਾਓਗੇ ਕਿ ਵੀ ਉਹਨਾਂ ਦੇ ਨਾਂ ਤਾਂ ਕੱਟਣੇ ਦੂਰ ਦੀ ਗੱਲ ਹੈ, ਬਹੁਤ ਛੋਟੀ ਗੱਲ ਹੈ ਵੀ ਨਾਂ ਕੱਟ ਤੇ ਉਹਨਾਂ ਨੇ ਆਪ ਦਾ ਨਾਂ ਲਿਖਣ ਲੱਗੇ, ਦਿੱਲੀ ਵਾਲਿਆਂ ਦੇ ਨਾਂ ਲਿਖਣ ਲੱਗੇ।
ਹੂੰ।
ਮਜ਼ਦੂਰਾਂ ਦੇ ਜਥੇਬੰਦੀਆਂ ਨੇ ਜਿੰਨੇ ਵੀ ਸੰਘਰਸ਼ ਕੀਤੇ, ਸਭ ਤੋਂ ਜ਼ਿਆਦਾ ਲਾਠੀਚਾਰਜ, ਤਕੜਾ ਲਾਠੀਚਾਰਜ ਉਹਨਾਂ ਤੇ ਹੋਇਆ ਤੇ ਉਹਨਾਂ ਨੂੰ ਮੀਟਿੰਗਾਂ ਦੇ ਦੇ ਕੇ ਅੱਜ ਤੱਕ ਕਦੇ ਮਜ਼ਦੂਰ ਜਥੇਬੰਦੀਆਂ ਨਾਲ ਮੀਟਿੰਗ ਨਹੀਂ ਕੀਤੀ।
ਉਹਨਾਂ ਤੇ ਹੋਇਆ। ਹੁਣ ਜੇ ਆਪਾਂ ਉਪ ਚੋਣ ਦੀ ਗੱਲ ਕਰ ਰਹੇ ਹਾਂ, ਉਪ ਚੋਣ ਦੇ ਦਰਮਿਆਨ ਵੀ ਲੁਧਿਆਣਾ ਵਿਖੇ ਕਿੰਨੀਆਂ ਜਥੇਬੰਦੀਆਂ ਨੇ ਧਰਨੇ ਲਾਏ, ਟੀਚਰਾਂ ਨੇ ਧਰਨੇ ਲਾਏ, ਜਿਹੜੇ ਅਧਿਆਪਕਾਂ ਨੂੰ ਇਹ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਧੀਆਂ ਦੀਆਂ ਚੁੰਨੀਆਂ ਨਹੀਂ ਰੁਲਣੀਆਂ ਚਾਹੀਦੀਆਂ, ਕੁੜੀਆਂ ਦੀ ਰਾਖੀ ਰੱਖਣੀ ਆ, ਤੇ ਇਹ ਕਹਿੰਦੇ ਹੁੰਦੇ ਸੀ, ਆਪ ਵੀ ਇਹ ਸਾਰਿਆਂ ਨੇ ਬਿਆਨ ਸੁਣਿਆ ਕਿ ਮੈਂ ਮਾਸਟਰ ਦਾ ਮੁੰਡਾ ਗਾ ਤੇ ਮੈਂ ਮਾਸਟਰਾਂ ਦੇ ਦੁੱਖ ਦਰਦ ਜਾਣਦਾ।
ਹੂੰ ਹੂੰ ਹੁਣ ਤਾਂ ਧਰਨੇ ਵਾਲਿਆਂ ਨੂੰ ਵਿਹਲੇ ਦੱਸਣ ਲੱਗ ਗਏ ਨਾ।
ਹੂੰ।
ਇਹਨਾਂ ਦੇ ਸਪੀਕਰ ਸਾਹਿਬ ਵੀ ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਵੀ ਵਿਹਲੜ ਹੈ ਤਾਂ ਜਿੱਥੇ ਮਰਜ਼ੀ ਝੰਡਾ ਚੱਕਦੇ ਆ ਜਾਂਦੇ, ਸਰਕਾਰ ਨੂੰ ਕੰਮ ਨਹੀਂ ਕਰਦੇ।
ਹਾਂ, ਪਰ ਇਹ ਸਰਕਾਰ ਲੱਗਦਾ ਵੀ ਇਸੇ ਚੋਂ ਬਣੀ ਸੀ।
ਇਹ ਵਿਹਲੜਾਂ ਚੋਂ ਹੀ ਆਏ ਸੀ, ਜਿਨ੍ਹਾਂ ਨੂੰ ਅੱਜ ਵਿਹਲੜ ਕਹਿੰਦੇ ਆ।
ਹੂੰ।
ਇਹ ਜਦੋਂ ਕਿੰਨੇ ਧਰਨੇ ਹੁੰਦੇ ਸੀਗੇ, ਹੁਣ ਫੇਰ ਵੀਡੀਓ ਵਾਇਰਲ ਹੋ ਰਹੀ ਹੈ, ਮਾਨ ਸਾਹਿਬ ਤੇ ਮੀਤ ਹੇਰ ਥਾਲੀ ਖੜਕਾਈ ਜਾਂਦੇ, ਐਮਐਸਪੀ ਦਿਓ, ਐਮਐਸਪੀ ਦਿਓ, ਹੈਂ।
ਹਾਂ, ਐਮਐਸਪੀ ਦਿਓ। ਹੂੰ।
ਤੇ ਵੀ ਉਹ ਜਦੋਂ ਉਹਨਾਂ ਦੇ ਉਦੋਂ ਧਰਨਿਆਂ 'ਚ ਬਹਿੰਦੇ ਸੀ ਜਾ ਕੇ, ਉਦੋਂ ਵਿਹਲੜ ਨਹੀਂ ਸੀਗੇ ਉਹ, ਹੁਣ ਤੁਹਾਨੂੰ ਵਿਹਲੜ ਲੱਗਣ ਲੱਗ ਗਏ।
ਹੂੰ।
ਇਹ ਅੰਨਾ ਹਜ਼ਾਰੇ ਦਾ ਜਿਹੜਾ ਅੰਦੋਲਨ ਕੀਤਾ, ਜੇਕਰ ਇਹ ਵਿਹਲੜ ਸੀ ਤਾਂ ਉਹ ਵੀ ਤਾਂ ਸਾਰੇ ਵਿਹਲੜ ਸੀਗੇ, ਉਸ ਅੰਦੋਲਨ 'ਚ ਕਿਉਂ ਬੈਠੇ?
ਹੂੰ।
ਉਸੇ ਅੰਦੋਲਨ 'ਚੋਂ ਪਾਰਟੀ ਨਿਕਲ ਕੇ ਆਈ। ਇਸ ਲਈ ਮਾਨ ਸਾਹਿਬ ਦਾ ਭਵਿੱਖ ਜਿਹੜਾ ਇਹ ਚੋਣ ਤੈਅ ਕਰੂਗੀ। ਜੇਕਰ ਇਹ ਹਾਰ ਜਾਂਦੇ ਆ ਤਾਂ ਫਿਰ ਬਲੀ ਦਾ ਉਹਨਾਂ ਨੇ ਤਾਂ ਕਹਿਣਾ ਵੀ ਸਾਨੂੰ ਤਾਂ ਪੰਜਾਬ 'ਚ ਇੱਕ ਸੀਟ ਦਿਓ, ਰਾਜ ਸਭਾ ਦੀ ਸੀਟ ਲੈਣੀ ਹੈ, ਇੱਕ ਸੀਟ ਖਾਲੀ ਕਰਨੀ ਹੈ।
ਹੂੰ। ਹੂੰ।
ਇਹ ਸੀਟ ਤੇ ਵੀ ਬੜੀ ਚਰਚਾਵਾਂ ਚੱਲੀਆਂ ਕਿ ਸੰਜੀਵ ਅਰੋੜਾ ਨੂੰ ਟਿਕਟ ਦਿੱਤੀ ਗਈ, ਸੰਜੀਵ ਅਰੋੜਾ ਨੂੰ ਜਿਮਨੀ ਚੋਣ ਦੀ ਟਿਕਟ ਦਿੱਤੀ ਗਈ।
ਹੂੰ। ਹੂੰ।
ਜਦੋਂ ਕੇਜਰੀਵਾਲ ਹਾਰ ਜਾਂਦੇ ਆ ਉਦੋਂ ਹਜੇ ਐਮਐਲਏ ਗੋਗੀ ਸਾਹਿਬ ਦੀ ਹਲੇ ਮੌਤ ਨਹੀਂ ਹੋਈ ਸੀ। ਤਾਂ ਕਹਿੰਦੇ ਆ ਕਿ ਕੋਈ ਵੀ ਮੈਨੂੰ ਪੰਜਾਬ ਚੋਂ ਭੇਜੋ, ਹੁਣ ਰਾਜ ਸਭਾ ਭੇਜੋ ਮੈਨੂੰ, ਮੈਨੂੰ ਤਾਂ ਕੁਰਸੀ ਬਿਨਾਂ ਸੈਟਿੰਗ ਨਹੀਂ ਆਉਂਦੀ। ਤਾਂ ਫਿਰ ਇਹ ਕਹਿੰਦੇ ਆ ਵੀ ਹਰਭਜਨ ਸਿੰਘ ਨੂੰ ਕਿਹਾ ਗਿਆ ਵੀ ਬਈ ਤੂੰ ਸੀਟ ਛੱਡ ਦੇ। ਉਹਦੇ ਨਾਲ ਕੋਈ ਬਹੁਤੇ ਜ਼ਿਆਦਾ ਚੰਗੇ ਸੰਬੰਧ ਨਜ਼ਰ ਨਹੀਂ ਆਏ, ਕਿਉਂਕਿ ਉਹ ਪਿਛਲੇ ਇਲੈਕਸ਼ਨਾਂ ਵਿੱਚ ਵੀ ਕਿਸੇ ਵੀ ਤੇ ਵੀ ਨਜ਼ਰ ਨਹੀਂ ਆਏ ਸੀ। ਐਤਕੀ ਲੁਧਿਆਣੇ ਵਾਲੀ ਚੋਣ 'ਚ ਤਾਂ ਉਹ ਨਜ਼ਰ ਆਏ ਆ, ਕੰਪੇਨ ਕਰਦੇ ਨਜ਼ਰ ਆਏ ਆ। ਉਹ ਆਪਦੀ ਕ੍ਰਿਕਟ ਦਾ, ਆਈਪੀਐਲ ਦੀ ਕਮੈਂਟਰੀ ਦਾ ਹੀ ਆਪਦਾ ਧਿਆਨ ਰੱਖਦੇ ਆ। ਉਹ ਰਾਜ ਸਭਾ 'ਚ ਵੀ ਜਾ ਕੇ ਇੱਕ ਅੱਧੇ ਵਾਰੀ ਬੋਲਿਆ, ਬਾਕੀ ਤਾਂ ਤੁਸੀਂ ਦੇਖਿਆ ਹੀ ਨਹੀਂ ਹੋਣਾ ਵੀ ਉਹਨਾਂ ਨੇ ਕਿਹਾ ਕਿ ਨਹੀਂ।
ਬਿਲਕੁਲ।
ਹਰਭਜਨ ਸਿੰਘ ਨੇ ਕਰਤੀ ਕੋਰੀ ਨਾ, ਮੈਂ ਤਾਂ ਨਹੀਂ ਛੱਡਦਾ। ਫਿਰ ਇਹਨਾਂ ਨੇ ਕਰ ਕਰਾ ਕੇ ਕਿਵੇਂ ਸੈਟਿੰਗ ਕੀਤੀ, ਇਹਨਾਂ ਦੀ ਕਿਸਮਤ ਨੂੰ ਐ ਹੋ ਗਿਆ ਵੀ ਗੋਗੀ ਸਾਹਿਬ ਦੀ ਡੈਥ ਹੋ ਐਕਸਪਾਇਰ ਹੋ ਗਏ।
ਗੋਗੀ ਐਕਸਪਾਇਰ ਹੋ ਗਏ,
ਉਹ ਫਿਰ ਉਹ ਹੋ ਗਿਆ ਵੀ ਹੁਣ ਤਾਂ ਚਲੋ ਇੱਕ ਆਪਾਂ ਇਹਨੂੰ ਹੁਣ ਖੋਈ ਨਹੀਂ ਜਾਣੀ, ਆਪਾਂ ਇਹਨਾਂ ਨੂੰ ਐਮ ਮੰਤਰੀ ਦੀ ਆਫਰ ਦਿੰਨੇ ਆ, ਮੰਤਰੀ ਬਣਾ ਦਿਆਂਗੇ। ਉਹ ਕਰਕੇ ਸੰਜੀਵ ਅਰੋੜਾ ਨੂੰ ਦੇ ਦਿੱਤੀ ਗਈ ਟਿਕਟ। ਹੁਣ ਇਹ ਦੇਖੋ ਵੀ ਉਹ ਇਹਨਾਂ ਦੀ ਇੰਨੀ ਕੁ ਉਹ ਹੈ ਵੀ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਚੋਣ ਹਾਰ ਜਾਂਦੇ ਆ ਤਾਂ ਸਾਰੇ ਦਾ ਸਾਰਾ ਜਿਹੜਾ ਹਾਰ ਦਾ ਦੋਸ਼ ਹੋਊਗਾ ਉਹ ਮਾਨ ਸਾਹਿਬ ਤੇ ਲੱਗਣਾ। ਮਾਨ ਸਾਹਿਬ ਨੂੰ ਫਿਰ ਹੋਰ ਕੰਪੈਲ ਕੀਤਾ ਜਾਊਗਾ ਵੀ ਤੂੰ ਚੋਣ ਨਹੀਂ ਜਿੱਤ ਸਕਦਾ, ਇਹ ਚੋਣ ਅਸੀਂ ਜਿੱਤ ਸਕਦੇ ਹਾਂ। ਤੂੰ ਜੇਕਰ ਚੋਣ ਨਹੀਂ ਜਿੱਤ ਸਕਦਾ ਤਾਂ ਮਤਲਬ ਤੇਰੇ ਤੇ ਲੋਕਾਂ ਦਾ ਉਹ ਨਹੀਂ ਹੈਗਾ। ਹੁਣ ਇਹ ਸਾਨੂੰ ਕੰਟਰੋਲ, ਜਿਹੜਾ ਮਾੜਾ ਮੋਟਾ ਕੰਟਰੋਲ ਵੀ ਉਹ ਫਿਰ ਸਾਨੂੰ ਦੇ ਦੇ।
ਵਿਸ਼ਵਾਸ ਨਹੀਂ ਰਿਹਾ।
ਜੇਕਰ ਚੋਣ ਜਿੱਤ ਜਾਂਦੇ ਆ ਤਾਂ ਇਹ ਕਿਹਾ ਜਾਊਗਾ ਵੀ ਚੋਣ ਹਰ ਵਾਰ ਅਸੀਂ ਜਿਤਾ ਰਹੇ ਹਾਂ, ਕਿਉਂਕਿ ਤੁਸੀਂ ਇੱਕ ਚੋਣ ਉਹ ਸੀਗੀ ਸੰਗਰੂਰ ਵਾਲੀ, ਉਹ ਹਾਰ ਵੀ ਗਏ।
ਉਦੋਂ ਹਾਰੇ ਆ।
ਠੀਕ, ਉਹ ਇਸ ਲਈ ਇਹ ਪੂਰਾ ਮਾਨ ਸਾਹਿਬ ਦਾ ਭਵਿੱਖ ਓਨਾ ਚਿਰ ਖਤਰੇ 'ਚ ਰਹਿਣਾ, ਓਨਾ ਚਿਰ ਮਾਨ ਸਾਹਿਬ ਨੂੰ ਸ਼ਾਇਦ ਪੰਜਾਬ ਦੇ ਲੋਕ ਵੀ ਹਾਲੇ ਹੁਣ ਮੁੱਖ ਮੰਤਰੀ ਮੰਨਣਾ ਛੱਡ ਚੁੱਕੇ ਆ, ਕਿਉਂਕਿ ਜਿਵੇਂ ਇੱਕ ਕਿਹਾ ਜਾਂਦਾ ਨਾ ਵੀ ਪਾਕਿਸਤਾਨ 'ਚ ਦੋ ਸੱਤਾਵਾਂ ਚੱਲਦੀਆਂ, ਇੱਕ ਤਾਂ ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੁੰਦੀ ਹੈ, ਇੱਕ ਹੁੰਦੀ ਉੱਥੋਂ ਦੀ ਮਿਲਟਰੀ। ਜਿਨ੍ਹਾਂ ਨੇ ਵੀ ਗੱਲ ਕਰਨੀ ਹੈ ਉਹਨਾਂ ਨੂੰ ਇਹੀ ਨਹੀਂ ਸਮਝ ਆਉਂਦੀ ਵੀ ਅਸੀਂ ਸਰਕਾਰ ਨਾਲ, ਚੁਣੀ ਹੋਈ ਸਰਕਾਰ ਨਾਲ ਗੱਲ ਕਰੀਏ ਕਿ ਮਿਲਟਰੀ ਨਾਲ। ਜਿਵੇਂ ਅੱਜ ਟਰੰਪ ਨੇ ਉਹਨਾਂ ਦੇ ਜਿਹੜੇ ਆਰਮੀ ਚੀਫ ਆ ਉਹਨਾਂ ਨੂੰ ਬੁਲਾਇਆ, ਆਸਿਮ ਮੁਨੀਰ ਨੂੰ, ਵੀ ਹੋਣੀ ਤਾਂ ਮੁੱਖ ਮੰਤਰੀ ਪ੍ਰਧਾਨ ਮੰਤਰੀ ਨਾਲ ਗੱਲ ਚਾਹੀਦੀ ਸੀ, ਪਰ ਅਮਰੀਕਾ ਉਹ ਗਏ ਤੇ ਉਹਨਾਂ ਨੇ ਗੱਲਬਾਤ ਕੀਤੀ।
ਬਿਲਕੁਲ।
ਇਸ ਲਈ ਫਿਰ ਲੋਕਾਂ ਨੂੰ ਵੀ ਹੁਣ ਇਹ ਲੱਗਣ ਲੱਗ ਗਿਆ ਵੀ ਹੁਣ ਅਸੀਂ ਕਿਹਦੇ ਨਾਲ ਗੱਲ ਕਰੀਏ। ਫਿਰ ਇਸ ਲਈ ਅਸੀਂ ਵੀ ਇੱਥੇ ਮਾਨ ਸਾਹਿਬ ਦੀਆਂ ਮਿੰਨਤਾਂ ਕਰਨ ਨਾਲੋਂ ਕੇਜਰੀਵਾਲ ਕੋਲ ਹੀ ਜਾਇਆ ਕਰਾਂਗੇ, ਕਿਉਂਕਿ ਉਹ ਬੈਠੇ ਤਾਂ ਪੰਜਾਬ।
ਕੀ ਇਹ ਆਪ ਸਰਕਾਰ ਦੀ ਪਹਿਲਾਂ ਗਿਣੀ ਮਿੱਥੀ ਹੋਈ ਇਹ ਚਾਲ ਸੀਗੀ ਕਿ ਬਈ ਇਸ ਇਸ ਤਰ੍ਹਾਂ ਨਾਲ ਆਉਣਾ, ਫਿਰ ਇਸ ਤਰ੍ਹਾਂ ਇੰਟਰਫੇਰੈਂਸ ਹੋਣੀ ਹੈ, ਫਿਰ ਇਸ ਤਰ੍ਹਾਂ ਆਪਦਾ ਰਾਜ ਕਾਬਜ ਕਰਨਾ, ਆਪਦੇ ਪੈਰ ਜਮਾਉਣੇ ਆ?
ਇਹ ਤਾਂ ਸ਼ੁਰੂ ਤੋਂ ਹੀ ਚਰਚਾਵਾਂ ਚੱਲਣ ਲੱਗੀਆਂ ਸੀਗੀਆਂ ਨਾ ਵੀ ਕਿ ਜਿਹੜੇ ਲੋਕ ਖਦਸ਼ਾ ਉਠਾਉਂਦੇ ਸੀਗੇ ਵੀ ਦਿੱਲੀ ਵਾਲੇ ਆ, ਦਿੱਲੀ ਵਾਲਿਆਂ ਦਾ ਨਾ ਕਰੋ, ਕਿਉਂਕਿ ਉਦੋਂ ਲੋਕਾਂ ਨੂੰ ਹੈ ਨਹੀਂ ਸੀਗਾ, ਲੋਕਾਂ ਦਾ ਵਿਸ਼ਵਾਸ ਭਗਵੰਤ ਸਿੰਘ ਮਾਨ ਤੇ ਸੀ। ਆਪਾਂ ਸਾਰੇ ਗਏ ਆ, ਅੱਧੇ ਪੰਜਾਬ 'ਚ ਗਏ ਆ, ਤੇ ਉੱਥੇ ਲੋਕਾਂ ਨੇ ਇੱਕੋ ਗੱਲ ਕਹਿੰਦੇ ਸੀ ਵੀ ਅਸੀਂ ਵੀ ਕਿਸੇ ਨੂੰ ਨਹੀਂ ਵੋਟ ਪਾਈ ਸੀ, ਨਾ ਕੇਜਰੀਵਾਲ ਨੂੰ ਨਾ ਕਿਸੇ ਨੂੰ ਨਹੀਂ।
ਬਿਲਕੁਲ, ਲੋਕਾਂ ਨੇ ਭਗਵੰਤ ਮਾਨ ਨੂੰ ਵੋਟਾਂ ਪਾਈਆਂ।
ਕੇਜਰੀਵਾਲ ਦੇ ਨਾਲ ਜੇਕਰ ਪੰਜਾਬ ਹੁੰਦਾ ਤਾਂ ਉਹਨਾਂ ਨੇ ਬੋਰਡ ਬੜੇ ਲਿਖੇ ਸੀਗੇ 2017 'ਚ, ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਤੇ ਉੱਥੋਂ ਸਿਰਫ 17 ਸੀਟਾਂ ਹੀ ਆਈਆਂ ਸੀਗੀਆਂ।
ਇਸ ਲਈ ਫਿਰ ਉਦੋਂ 2022 ਚ ਇਹੋ ਜਿਹਾ ਕੋਈ ਬੋਰਡ ਨਹੀਂ ਲਿਖਿਆ, ਇਹੋ ਜਿਹਾ ਸਿਰਫ ਭਗਵੰਤ ਮਾਨ ਦਾ ਚਿਹਰਾ ਕੀਤਾ ਤੇ ਦੇਖੋ ਕਿਵੇਂ ਕਲੀਨ ਸਵੀਪ ਕੀਤੀ, 92 ਸੀਟਾਂ ਆਈਆਂ ਤੇ ਐਡਾ ਵੱਡਾ ਮੈਂਡੇਟ ਮਿਲਿਆ।
ਹੂੰ।
ਹੁਣ ਮਾਨ ਸਾਹਿਬ ਨੂੰ ਚਾਹੀਦਾ ਇਹ ਕਿ
ਕਿ ਮਾਨ ਸਾਹਿਬ ਉਹਨਾਂ ਗੱਲਾਂ ਤੇ ਖਰੇ ਉਤਰੇ ਆ, ਕਿਉਂਕਿ ਜਿਹੜੀ ਵੱਡੀ ਗੱਲ ਸੀ ਇਹਨਾਂ ਨੇ ਸਿੱਖਿਆ ਨੂੰ ਲੈ ਕੇ ਜਾਂ ਸਿਹਤ ਸਹੂਲਤਾਂ ਨੂੰ ਲੈ ਕੇ ਸਰਕਾਰ ਬਣੀ ਹੈ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਸਿਹਤ ਸਹੂਲਤਾਂ ਵੱਧ ਦੇਵਾਂਗੇ, ਸਿੱਖਿਆ ਨੂੰ ਕ੍ਰਾਂਤੀ ਲੈ ਕੇ ਆਵਾਂਗੇ। ਕੀ ਲੱਗਦਾ ਉਹ ਗੱਲਾਂ ਸਾਹਮਣੇ ਆ ਰਹੀਆਂ ਨੇ?
ਮਾਨ ਸਾਹਿਬ ਦੀ ਜਿਹੜੀ ਸਭ ਤੋਂ ਪਹਿਲੀ ਗੱਲ ਹੁੰਦੀ ਸੀ ਵੀ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਜਿਹੜਾ ਇਹ ਇਲੈਕਸ਼ਨ 'ਚ ਪੈਸਾ ਵੰਡਦੇ ਆ, ਇਹ ਤੁਹਾਡਾ ਹੀ ਚੂਸਿਆ ਹੋਇਆ ਖੂਨ ਹੈ, ਲੈ ਲਿਆ ਕਰੋ।
ਹੂੰ। ਹੂੰ।
ਹੁਣ ਜਿਮਨੀ ਚੋਣ ਦੇ ਵਿੱਚ ਤੁਸੀਂ ਦੇਖੋ ਵੀ ਕਿੰਨਾ ਕੁਝ ਵੰਡਣ ਦੀਆਂ ਤਸਵੀਰਾਂ ਵਾਇਰਲ ਹੋ ਰਹੀਆਂ, ਰਾਸ਼ਨ, ਆਟਾ, ਸੂਟ, ਹਨਾ, ਟਰੱਕਾਂ ਤੀਕ ਫੜੇ ਗਏ ਆ।
ਰਾਸ਼ਨ ਦੇ ਟਰੱਕ ਤੇ ਫੜੇ ਗਏ ਆ।
ਹੁਣ ਫਿਰ ਮਾਨ ਸਾਹਿਬ ਇਹ ਕਿਹਨਾਂ ਦਾ ਪੈਸਾ ਹੈ?
ਹੂੰ।
ਇਹ ਜਵਾਬ ਦੇ ਦੇਣ ਵੀ ਹੁਣ ਜਿਹੜਾ ਤੁਸੀਂ ਵੰਡ ਰਹੇ ਹੋ, ਤੁਹਾਡਾ ਉਮੀਦਵਾਰ ਵੰਡ ਰਿਹਾ ਹੈ, ਉਹ ਕਿਹਨਾਂ ਦਾ ਪੈਸਾ?
ਹੂੰ।
ਕੀ ਉਹ ਵੀ ਸਾਡਾ ਹੀ ਖੂਨ ਚੂਸਿਆ ਹੋਇਆ?
ਹੂੰ।
ਜੇ ਉਹ ਸਾਡਾ ਖੂਨ ਚੂਸਿਆ ਹੋਇਆ ਤਾਂ ਫਿਰ ਤੁਸੀਂ ਵੀ ਉਹੀ ਕੁਝ ਕਰਨ ਲੱਗ ਗਏ। ਹਾਂ,
ਲੋਕ ਤਾਂ ਇੱਥੋਂ ਤੱਕ ਵੀ ਕਹਿ ਰਹੇ ਆ ਕਿ ਇਹਨਾਂ ਨੇ ਵਿਰੋਧੀ ਧਿਰਾਂ ਦੇ ਵੀ ਮੂੰਹ ਬੰਦ ਕਰਤੇ, ਵਿਰੋਧੀ ਧਿਰ ਵੀ ਬੋਲ ਨਹੀਂ ਰਹੀ। ਜੇ ਕੋਈ ਆਮ ਲੋਕ ਬੋਲਦੇ ਆ ਤਾਂ ਉਹਨਾਂ ਦੇ ਪਰਚੇ ਹੁੰਦੇ ਆ, ਉਹਨਾਂ ਨੂੰ ਟੌਰਚਰ ਕੀਤਾ ਜਾਂਦਾ।
ਇਹ ਪਰਚਿਆਂ ਦੀ ਰਾਜਨੀਤੀ ਅਕਾਲੀ ਦਲ 'ਚ ਬਹੁਤ ਹੁੰਦੀ ਰਹੀ ਹੈ, ਪਰ ਮੈਨੂੰ ਲੱਗਦਾ ਵੀ ਇੰਨੇ ਪਰਚੇ ਜਾਂ ਬੋਲਣ ਵਾਲਿਆਂ ਤੇ ਪਰਚੇ ਜਾਂ ਕਿਸੇ ਗੱਲ ਕਰਨ ਵਾਲਿਆਂ ਤੇ ਪਰਚੇ ਇੰਨੇ ਮੈਨੂੰ ਲੱਗਦਾ ਉਦੋਂ ਵੀ ਨਹੀਂ ਹੋਏ ਹੋਣੇ।
ਹੂੰ। ਹੂੰ।
ਇਸ ਲਈ ਅਕਾਲੀ ਦਲ ਨੇ ਜਿਹੜੇ ਪਰਚੇ ਕੀਤੇ ਆ ਉਹ ਪਰਚੇ ਬਹੁਤ ਕੀਤੇ। ਉਦੋਂ ਕਹਿ ਦਿੰਦੇ ਸੀ ਵੀ ਜਥੇਦਾਰ ਜਿਹਦੇ ਤੇ ਮਰਜ਼ੀ ਪਰਚਾ ਕਰਾ ਦਿੰਦੇ, ਜਿੱਥੋਂ ਮਰਜ਼ੀ ਛੁਡਾ ਲਿਆਉਂਦਾ।
ਹੂੰ।
ਹੁਣ ਤਾਂ ਇਹ ਪਰਚਾ ਇੰਨਾ ਕੁ ਕਰਨ ਲੱਗ ਗਏ ਵੀ ਇਹ ਦੇਖਦੇ ਆ ਵੀ ਸੋਸ਼ਲ ਮੀਡੀਆ ਤੇ ਕਿਹੜਾ ਬੋਲਿਆ, ਕਿਹੜਾ ਪੱਤਰਕਾਰ ਬੋਲਿਆ, ਕਿਹੜੇ ਉਹ ਬੋਲਿਆ, ਉਹਦੇ ਤੇ ਪਰਚਾ ਕਰ ਦਿੰਦੇ ਆ।
ਹੂੰ। ਹੂੰ।
ਮਾਨ ਸਾਹਿਬ ਨੂੰ ਹੁਣ ਇਹ ਸੋਚਣਾ ਪੈਣਾ ਕਿ ਮਾਨ ਸਾਹਿਬ, ਜੇਕਰ ਤੁਸੀਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਚੁਣਿਆ, ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਤੁਹਾਡੀ ਐਸੀ ਕੀ ਮਜਬੂਰੀ ਹੈ ਵੀ ਜਿਹੜੇ ਤੁਸੀਂ ਦਿੱਲੀ ਦੇ ਕੇਜਰੀਵਾਲ ਹੋਰਾਂ ਦੇ ਹੱਥ ਦੇ ਇੰਨਾ ਥੱਲੇ ਲੱਗ ਕੇ ਪੰਜਾਬ ਦੇ ਲੋਕਾਂ ਦੀ ਗੱਲ ਹੀ ਨਹੀਂ ਕਰਦੇ, ਪੰਜਾਬ 'ਚ ਹਿੰਦੀ ਲਿਆਉਣ ਦੀ ਗੱਲ ਕਰ ਰਹੇ ਹੋ।
ਹੂੰ।
ਜੇਕਰ ਪੰਜਾਬ 'ਚ ਪੰਜਾਬੀ ਨਹੀਂ ਬੋਲੀ ਜਾਊਗੀ, ਪੰਜਾਬ 'ਚ ਪੰਜਾਬੀ ਨਹੀਂ ਲਿਖੀ ਜਾਊਗੀ, ਪੰਚਾਇਤਾਂ ਤੱਕ ਹਿੰਦੀ 'ਚ ਆਊਗਾ, ਫਿਰ
ਪਿੱਛੇ ਤਾਂ ਤੇਲਗੂ ਭਾਸ਼ਾ ਦੀ ਵੀ ਚਰਚਾ ਛਿੜੀ ਸੀ ਵੀ ਤੇਲਗੂ ਭਾਸ਼ਾ।
ਉਹ ਵੀ ਚਰਚਾਵਾਂ ਰਹੀਆਂ ਛਿੜੀਆਂ ਵੀ ਪੰਜਾਬ 'ਚ ਜੇਕਰ ਪੰਜਾਬੀ ਨਹੀਂ ਰਹੂਗੀ ਤਾਂ ਫਿਰ ਪੰਜਾਬੀ ਜਾਊਗੀ ਕਿੱਥੇ?
ਹੂੰ।
ਇਸ ਲਈ ਮਾਨ ਸਾਹਿਬ ਨੂੰ ਹੁਣ ਸੋਚਣਾ ਚਾਹੀਦਾ ਵੀ ਮਾਨ ਸਾਹਿਬ ਤਾਂ ਬਹੁਤ ਸਮਾਂ ਘੱਟ ਰਹਿ ਗਿਆ, ਤੁਸੀਂ ਵਾਗਡੋਰ ਆਪਦੇ ਹੱਥ ਲੈ ਲਓ ਤਾਂ ਸ਼ਾਇਦ ਤੁਹਾਡਾ ਭਵਿੱਖ ਉਜਲਾ ਹੋ ਸਕਦਾ।
ਹੂੰ। ਹੂੰ।
ਜੇਕਰ ਤੁਸੀਂ ਦਿੱਲੀ ਵਾਲਿਆਂ ਵਾਂਗੂ ਜੀ ਜੀ ਕਰੀ ਗਏ ਤੇ ਪੰਜਾਬ ਤੇ ਅੱਜ ਤੱਕ ਪੰਜਾਬ ਦੀ ਤੇ ਪੰਜਾਬ ਦੇ ਲੋਕਾਂ ਨੇ ਕਿਸੇ ਦੀ ਫਿਰ ਚੌਧਰ ਬਰਦਾਸ਼ਤ ਤਾਂ ਕੀਤੀ ਨਹੀਂ, ਤੇ ਫਿਰ ਤੁਹਾਨੂੰ ਵੀ ਇਸ ਦਾ ਨਤੀਜੇ ਭੁਗਤਣੇ 2027 ਚ ਪੈ ਸਕਦੇ
ਹੂੰ। ਬਿਲਕੁਲ। ਕਿ ਮਤਲਬ ਕਿ ਜਿਹੜੀ ਉਪ ਚੋਣ ਹੈ ਲੁਧਿਆਣੇ ਵਾਲੀ, ਇਹ ਇੱਕ ਅਹਿਮ ਰੋਲ ਨਿਭਾਵੇਗੀ ਸੀਐਮ ਸਾਹਿਬ ਦੇ ਫਿਊਚਰ ਨੂੰ ਲੈ ਕੇ।
ਆ। ਬਿਲਕੁਲ ਬਿਲਕੁਲ ਬਿਲਕੁਲ। ਸੀਐਮ ਸਾਹਿਬ ਦਾ ਫਿਊਚਰ, ਜੇਕਰ ਜਿੱਤ ਗਏ ਤਾਂ ਸ਼ਾਇਦ ਉਹ ਡੰਮੀ ਮੁੱਖ ਮੰਤਰੀ ਬਣੇ ਰਹਿਣ, ਤੇ ਜੇਕਰ ਨਾ ਜਿੱਤੇ ਤਾਂ ਫਿਰ ਹੋਰ ਵੀ ਉਹਨਾਂ ਦੀ ਦਖਲਅੰਦਾਜ਼ੀ ਰਹੂਗੀ, ਤੇ ਹੋ ਸਕਦਾ ਕੱਲ ਨੂੰ ਵੀ ਇਹ ਵੀ ਹੋ ਸਕਦਾ ਵੀ ਆਪਾਂ ਨੂੰ ਇਹ ਪਤਾ ਲੱਗੇ ਵੀ ਕੋਈ
ਹੂੰ।
ਹੋਰ ਹੀ
ਦਿੱਲੀ ਵਾਲਾ ਹੀ ਕੋਈ ਮੁੱਖ ਮੰਤਰੀ ਬਣ ਗਿਆ। ਹੋ ਸਕਦਾ ਵੀ ਕੇਜਰੀਵਾਲ ਕਹਿ ਦੇਣ ਵੀ ਭਾਈ ਇਹਦੇ ਤੋਂ ਲੋਟ ਨਹੀਂ ਆ ਰਿਹਾ, ਮੈਂ 6 ਮਹੀਨਿਆਂ 'ਚ ਚੋਣ ਲੜ ਕੇ, ਕਿਉਂਕਿ ਇੱਕ ਵਾਰੀ ਮੁੱਖ ਮੰਤਰੀ ਬਣ ਸਕਦਾ, 6 ਮਹੀਨਿਆਂ 'ਚ ਬੰਦਾ ਚੋਣ ਲੜ ਕੇ ਫੇਰ ਆਪਦਾ ਉਹ ਕਰ ਸਕਦਾ। ਇਹ ਵੀ ਕੋਈ ਪਤਾ ਨਹੀਂ।
ਜਗਮੀਤ ਜੀ, ਧੰਨਵਾਦ ਤੁਸੀਂ ਸਮਾਂ ਕੱਢ ਕੇ ਇਸ ਵਿਸ਼ੇ ਤੇ ਚਰਚਾ ਛੇੜੀ। ਸੋ ਤੁਹਾਨੂੰ ਇਹ ਸਾਡੀ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਦੇ ਰਾਹੀਂ ਜਰੂਰ ਜੁੜਨਾ। ਜੁੜ ਰਹੋ ਸਫਰ ਟੈਲੀਵਿਜ਼ਨ ਨਾਲ। ਧੰਨਵਾਦ।